ਗੁੱਡ ਮਾਰਨਿੰਗ ਜੀ। ਅੱਜ ਗੱਲ ਕਰਾਂਗੇ ਸਾਡੀ ਇੰਡੀਆ ਦੀ। ਕਹਿੰਦੇ ਓਲੰਪਿਕ ਖੇਡਾਂ ਹੋ ਰਹੀਆਂ ਨੇ, ਅਸੀਂ ਕਿੰਨਵੇਂ ਨੰਬਰ ਦੇ ਉੱਪਰ? ਸਾਰੇ ਦੇਸ਼ਾਂ ਵਿੱਚੋਂ ਇਕਿਆਸੀ ਦੇਸ਼ਾਂ ਦੇ ਖੇਡਾਂ ਹੋ ਰਹੀਆਂ ਨੇ, ਪਰ ਇੰਡੀਆ ਸਤਾਹਠਵੇਂ ਨੰਬਰ ਦੇ ਉੱਪਰ ਆ, ਸਤੱਤਰ। ਇੰਡੀਆ ਦੀ ਆਬਾਦੀ ਕਿੰਨੀ ਆ? ਇੱਕ ਸੌ ਚਾਲੀ ਕਰੋੜ। ਇੱਕ ਸੌ ਚਾਲੀ ਕਰੋੜ ਵਾਲਾ ਦੇਸ਼ ਸਤਾਹਠਵੇਂ ਨੰਬਰ ਦੇ ਉੱਪਰ ਆ। ਜੇ ਬੰਦਾ ਮਾਰਨਾ ਹੋਵੇ ਧਰਮ ਦੇ ਨਾਂ ਦੇ ਉੱਪਰ, ਮਣੀਪੁਰ ਵਰਗੇ ਘਟਨਾ ਨੂੰ ਅੰਜਾਮ ਦੇਣਾ ਹੋਵੇ, ਫਿਰ ਅਸੀਂ ਪਹਿਲੇ ਨੰਬਰ ਦੇ ਉੱਪਰ ਆ। ਇਹ ਕਾਰਨ ਕੀ ਆ? ਇਹ ਜੋ ਅਸੀਂ ਅਨਪੜ੍ਹ ਨੇਤਾ ਚੁਣਦੇ ਆ, ਜਿਵੇਂ ਕਿ ਆਹ ਜੋ ਤੁਸੀਂ ਖਬਰ ਸੁਣੀ ਸੁਣੀ ਹੋਣੀ ਸੀ ਜਦੋਂ ਇਸ ਬੰਦੇ ਨੇ ਬਿਆਨ ਦਿੱਤਾ ਸੀ,
जो उन्होंने मेडल जो उन्होंने मेडल जीते थे वो वापस देने की। नहीं, पैसा वापस करना चाहिए। मेडल तो पंद्रह रुपए में बिकेगा। जी। मेडल तो पंद्रह रुपए में बिकेगा।
ਜਦੋਂ ਅਸੀਂ ਇਹੋ ਜਿਹੇ ਅਨਪੜ੍ਹ ਨੇਤਾ ਚੁਣਾਂਗੇ, ਇਹ ਉਦੋਂ ਦੀ ਵੀਡੀਓ ਆ ਜਦੋਂ ਖਿਡਾਰੀ ਇੱਕ ਹੀ ਮੈਡਲ ਵਾਪਸ ਕਰਨੇ ਆ। ਗੱਲ ਕੀ ਆ, ਜਦੋਂ ਅਨਪੜ੍ਹ ਨੇਤਾ ਚੁਣਾਂਗੇ ਨਾ, ਸਾਡੇ ਦੇਸ਼ ਦਾ ਹਾਲ ਤਰੱਕੀ ਵੱਲ ਨਹੀਂ ਜਾਊਗਾ, ਇਹੋ ਜਿਹਾ ਕੁਛ ਹੀ ਪੈਦਾ ਹੋਣਾ। ਬੇਈਮਾਨੀ ਕਰਨੀ ਹੋਵੇ ਤਾਂ ਸਾਡਾ ਇੰਡੀਆ ਪਹਿਲੇ ਨੰਬਰ ਦੇ ਉੱਪਰ ਆ। ਪੁਲ ਬਾਅਦ ਚ ਬਣਾਉਂਦੇ, ਟੁੱਟ ਪਹਿਲਾਂ ਜਾਂਦੇ ਆ। ਕਈ ਤਾਂ ਉਦਘਾਟਨ ਕਰਦੇ ਪਹਿਲੇ ਟੁੱਟ ਜਾਂਦੇ ਆ, ਇਹ ਚ ਪਹਿਲੇ ਨੰਬਰ ਦੇ ਉੱਪਰ ਆ। ਨੇਤਾ ਦੇ ਘਰਾਂ ਚੋਂ ਕਰੋੜਾਂ ਅਰਬਾਂ ਰੁਪਈਆ ਨਿਕਲਦਾ, ਮਸ਼ੀਨਾਂ ਗਿਣਨੀਆਂ ਹੁਣ ਤਾਂ ਵੀ ਪਹਿਲੇ ਨੰਬਰ ਦੇ ਉੱਪਰ ਆ। ਇਹੋ ਜਿਹੇ ਅਸੀਂ ਇਹ ਚੀਜ਼ਾਂ ਪਹਿਲੇ ਨੰਬਰ ਦੇ ਉੱਪਰ ਆ। ਕਿਸੇ ਕੰਟਰੀ 'ਚ ਗੰਦ ਪਾਉਣਾ ਹੋਵੇ ਤਾਂ ਵੀ ਅਸੀਂ ਪਹਿਲੇ ਨੰਬਰ ਦੇ ਉੱਪਰ ਆ। ਜਿੱਥੇ ਸਾਡੇ ਵੱਡੇ ਸਾਹਿਬ ਝੂਠ ਬੋਲਦੇ ਹੋਣ ਤਾਂ ਫੇਰ ਤਾਂ ਗੱਲਾਂ ਹੀ ਕਾਹਦੀਆਂ, ਸਹੀ ਹੈ ਨਾ? ਉਸ ਦੇਸ਼ ਦਾ ਹਾਲ ਇਸ ਤਰ੍ਹਾਂ ਹੀ ਹੁੰਦਾ ਗਾ। ਸਤਾਹਠਵੇਂ ਨੰਬਰ ਦੇ ਉੱਪਰ ਆ, ਸਤੱਤਰ ਓਲੰਪਿਕ ਦੇ ਵਿੱਚ ਖੇਡਾਂ ਦੇ ਵਿੱਚ ਧਰਮ ਦੇ ਨਾਂ ਦੇ ਉੱਪਰ ਪਹਿਲੇ ਨੰਬਰ ਦੇ ਉੱਪਰ ਆ। ਜੇ ਬੰਦਾ ਮਾਰਨਾ ਹੋਵੇ, ਗਊ ਗਊ ਮਾਤਾ ਨੂੰ ਕਹਿ ਕੇ ਵੱਢਣਾ ਹੋਵੇ, ਠੀਕ ਹੈ ਨਾ, ਫਿਰ ਅਸੀਂ ਪਹਿਲੇ ਨੰਬਰ ਦੇ ਉੱਪਰ ਆ। ਪਰ ਦੂਜੇ ਮੁਲਕ ਇਹ ਚੀਜ਼ਾਂ ਤੋਂ ਦੂਰ ਨੇ ਤੇ ਉਹ ਪਹਿਲੇ ਸਥਾਨਾਂ ਦੇ ਉੱਪਰ ਆ ਰਹੇ ਨੇ। ਕਿਉਂ? ਸੋਚਿਓ ਕਦੇ। ਧੰਨਵਾਦ ਜੀ।